GK question on ਖੇਤੀਬਾੜੀ ਵਿਕਾਸ। ਪ੍ਰਸ਼ਨ ਪਹਿਲਾ, ਪੰਜਾਬ ਦੀ ਮੁੱਖ ਰਬੀ ਫਸਲ ਕਿਹੜੀ ਹੈ? ਕਣਕ। ਪ੍ਰਸ਼ਨ ਦੂਜਾ, ਪੰਜਾਬ ਵਿੱਚ ਹਰੀ ਕ੍ਰਾਂਤੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? Doctor Norman Borlaug. ਪ੍ਰਸ਼ਨ ਤੀਜਾ, ਪੰਜਾਬ ਵਿੱਚ ਕਿਹੜੀ ਸਿੰਚਾਈ ਪ੍ਰਣਾਲੀ ਪ੍ਰਚਲਿਤ ਹੈ? ਦੋਵੇਂ। ਪ੍ਰਸ਼ਨ ਚੌਥਾ, ਪੰਜਾਬ ਦੀ ਪ੍ਰਮੁੱਖ ਖਰੀਫ ਫਸਲ ਕਿਹੜੀ ਹੈ? ਝੋਨਾ। ਪ੍ਰਸ਼ਨ ਪੰਜਵਾਂ, ਪੰਜਾਬ ਵਿੱਚ ਖੇਤੀਬਾੜੀ ਲਈ ਕਿਹੜੀ ਮਸ਼ੀਨਰੀ ਦੀ ਵਰਤੋਂ ਆਮ ਹੈ? ਸਾਰੇ। ਪ੍ਰਸ਼ਨ ਛੇਵਾਂ, ਪੰਜਾਬ ਦਾ ਮੁੱਖ ਕਿੱਤਾ ਕਿਹੜਾ ਹੈ? ਖੇਤੀਬਾੜੀ। ਪ੍ਰਸ਼ਨ ਸੱਤਵਾਂ, ਪੰਜਾਬ ਨੂੰ ਕੀ ਕਿਹਾ ਜਾਂਦਾ ਹੈ? ਸੋਨੇ ਦੀ ਚਿੜੀ। ਪ੍ਰਸ਼ਨ ਅੱਠਵਾਂ, ਪੰਜਾਬ ਵਿੱਚ ਸਭ ਤੋਂ ਵੱਧ ਕਾਸ਼ਤ ਕੀਤੀਆਂ ਜਾਣ ਵਾਲੀਆਂ ਦੋ ਫਸਲਾਂ ਕਿਹੜੀਆਂ ਹਨ?
ਕਣਕ, ਚੌਲ। ਪ੍ਰਸ਼ਨ ਨੌਵਾਂ, ਪੰਜਾਬ ਦੇ ਕੁੱਲ ਭੂਗੋਲਿਕ ਖੇਤਰਫਲ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਖੇਤੀਬਾੜੀ ਅਧੀਨ ਹੈ? ਲਗਭਗ 87%। ਪ੍ਰਸ਼ਨ 10ਵਾਂ, ਹਰਾ ਇਨਕਲਾਬ ਤੋਂ ਬਾਅਦ ਪੰਜਾਬ ਦੀ ਖੇਤੀਬਾੜੀ ਵਿੱਚ ਕੀ ਤਬਦੀਲੀ ਆਈ? ਕਣਕ ਅਤੇ ਚੌਲਾਂ ਦੇ ਉਤਪਾਦਨ ਵਿੱਚ ਭਾਰੀ ਵਾਧਾ। ਪ੍ਰਸ਼ਨ 11ਵਾਂ, ਪੰਜਾਬ ਵਿੱਚ ਖੇਤੀਬਾੜੀ ਸਿੰਚਾਈ ਦਾ ਮੁੱਖ ਸਰੋਤ ਕੀ ਹੈ? ਟਿਊਬਵੈੱਲ। ਪ੍ਰਸ਼ਨ 12ਵਾਂ, ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਕਪਾਹ ਦੀ ਫਸਲ ਜ਼ਿਆਦਾ ਹੁੰਦੀ ਹੈ? ਬਠਿੰਡਾ। ਪ੍ਰਸ਼ਨ 13ਵਾਂ, ਆਪਰੇਸ਼ਨ ਫਲੱਡ ਕਿਸ ਨਾਲ ਸੰਬੰਧਿਤ ਹੈ? ਦੁੱਧ ਉਤਪਾਦਨ। ਪ੍ਰਸ਼ਨ 14ਵਾਂ, ਪੰਜਾਬ ਵਿੱਚ ਕਿਸਾਨਾਂ ਦੁਆਰਾ ਆਮ ਤੌਰ 'ਤੇ ਕਿਹੜੇ ਰਸਾਇਣਿਕ ਖਾਦ ਦੀ ਵਰਤੋਂ ਕੀਤੀ ਜਾਂਦੀ ਹੈ? ਯੂਰੀਆ।